ਤਾਂ ਗੱਲ ਕਰਾਂਗੇ ਜੀ ਕਿਸਮਤ ਦੀ। ਕਿਸਮਤ ਦੇ ਦਰਵਾਜ਼ੇ ਕਿਸੇ ਕਿਸੇ ਇਨਸਾਨ ਦੇ ਹਿੱਸੇ ਆਉਂਦੇ ਹੈ ਤੇ ਜਦੋਂ ਖੁੱਲ੍ਹਦੇ ਹੈ ਤਾਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਜਿਹੜਾ ਨਹੀਂ ਰਹਿੰਦਾ। ਤਾਂ ਅਜਿਹੀ ਜਾਣਕਾਰੀ, ਇੱਕ ਕਹਾਣੀ ਜਿਹੜੀ ਸੱਚੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਸੌਰਵ ਦੱਤਾ ਨਾਂ ਦਾ ਇਨਸਾਨ ਹੈ, ਜਿਹਨੇ ਦਸਤਾਵੇਜ਼ ਆਹ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਸਾਂਝੇ ਕੀਤੇ ਹੈ। ਇਹ ਕੋਈ ਆਮ ਦਸਤਾਵੇਜ਼ ਨਹੀਂ ਹੈਗੇ। ਇੱਕ ਲੱਖ ਰੁਪਈਏ 'ਚ ਇਹ ਦਸਤਾਵੇਜ਼ ਖਰੀਦੇ ਸੀਗੇ ਤੇ ਅੱਜ ਇਹਨਾਂ ਦੀ ਕੀਮਤ ਹੈ ਜਿਹੜੀ ਅੱਸੀ ਕਰੋੜ ਰੁਪਈਏ। ਅਸਲ ਗੱਲ ਕੀ ਸੀ, ਜਿਵੇਂ ਸ਼ੇਅਰ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਆਪਾਂ ਸ਼ੇਅਰ ਖਰੀਦਦੇ ਹਾਂ, ਪੈਸੇ ਐਡ ਕਰਦੇ ਹਾਂ, ਨਿਵੇਸ਼ ਕਰਦੇ ਹਾਂ, ਤਾਂ ਇਹਦੇ 'ਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਜਿਹੜੇ ਹਰ ਰੋਜ਼ ਦਿਹਾੜੀ ਬਣਾਉਂਦੇ ਆ ਵੀ ਅੱਜ ਸ਼ੇਅਰ ਖਰੀਦ ਲਏ, ਚਾਰ ਘੰਟਿਆਂ ਨੂੰ ਵੇਚ ਲਏ ਜਾਂ ਬਾਰਾਂ ਘੰਟਿਆਂ ਨੂੰ ਵੇਚ ਲਏ ਜਾਂ ਚੌਵੀ ਘੰਟਿਆਂ ਨੂੰ ਵੇਚ ਲਏ, ਚਾਰ ਸੌ, ਪੰਜ ਸੌ, ਹਜ਼ਾਰ ਰੁਪਈਆ ਪ੍ਰੋਫਿਟ ਕੱਢ ਲਿਆ। ਤਾਂ ਦੂਜੇ ਇਨਸਾਨ ਹੁੰਦੇ ਆ ਵੀ ਇੱਕ ਵਾਰ ਨਿਵੇਸ਼ ਕਰਤੇ ਤਾਂ ਉਹਨੂੰ ਕੁਝ ਸਾਲਾਂ ਲਈ ਭੁੱਲ ਜਾਂਦੇ ਆ ਵੀ ਪੰਜ ਸਾਲਾਂ ਬਾਅਦ ਦੇਖਾਂਗੇ ਜਾਂ ਦਸ ਸਾਲਾਂ ਬਾਅਦ ਦੇਖਾਂਗੇ। ਤਾਂ ਉਵੇਂ ਹੀ ਹੋਇਆ ਇੱਕ ਇੱਦਾਂ ਦੇ ਇਨਸਾਨ ਨਾਲ। ਤਾਂ ਇੱਕ ਇਨਸਾਨ ਨੇ ਲੱਖ ਰੁਪਈਏ ਦੇ ਸ਼ੇਅਰ ਖਰੀਦੇ ਸੀਗੇ ਉੱਨੀ ਸੌ ਨੱਬੇ ਦੇ ਵਿੱਚ। ਉਹਦੇ ਸਰਟੀਫਿਕੇਟ ਆਪਣੇ ਹੱਥ ਲੈ ਲਏ ਤੇ ਭੁੱਲ ਗਿਆ ਵੀ ਚਲੋ ਪੰਜ ਸਾਲਾਂ ਨੂੰ, ਦਸ ਸਾਲਾਂ ਨੂੰ ਦੇਖਾਂਗੇ। ਇਹੋ ਜਿਹਾ ਭੁੱਲਿਆ, ਉਹਨੂੰ ਯਾਦ ਹੀ ਨਹੀਂ ਰਹੇ ਵੀ ਮੈਂ ਸ਼ੇਅਰ ਖਰੀਦੇ ਸੀਗੇ। ਤੀਹ ਤੋਂ ਪੈਂਤੀ ਸਾਲ ਲੰਘ ਗਏ। ਪੈਂਤੀ ਸਾਲ ਬਾਅਦ ਜਦੋਂ ਆਪਾਂ ਆਮ ਘਰਾਂ ਦੇ ਵਿੱਚ ਸਾਫ਼ ਸਫਾਈ ਕਰਦੇ ਹਾਂ ਤਾਂ ਉਹਨਾਂ ਨੂੰ ਉਹ ਸਰਟੀਫਿਕੇਟ ਮਿਲੇ ਜਿਹੜੇ ਉਹਨਾਂ ਨੇ ਸ਼ੇਅਰ ਖਰੀਦੇ ਸੀਗੇ, ਜੋ ਸਕਰੀਨ 'ਤੇ ਤੁਹਾਨੂੰ ਫੋਟੋ ਦਿਖਾਈ ਸੀ। ਤਾਂ ਉਸ ਤੋਂ ਬਾਅਦ ਉਹ ਵੀ ਹੈਰਾਨ ਰਹਿ ਜਾਂਦੇ ਆ ਵੀ ਆਹ ਆਪਾਂ ਸ਼ੇਅਰ ਕਦੋਂ ਖਰੀਦੇ ਸੀਗੇ। ਤਾਂ ਫਿਰ ਘੋਖ ਪੜਤਾਲ ਹੁੰਦੀ ਹੈ। ਉਹਦਾ ਪਿਤਾ ਜਿਹੜਾ ਬੱਚੇ ਦਾ ਯਾਦ ਕਰਦਾ ਹੈ, ਕਿਉਂਕਿ ਜਵਾਕ ਵੀ ਵੱਡੇ ਹੋ ਜਾਂਦੇ ਨੇ, ਵੀ ਹਾਂ ਮੈਂ ਤਾਂ ਲੱਖ ਰੁਪਏ ਦੇ ਸ਼ੇਅਰ ਖਰੀਦੇ ਸੀਗੇ ਉੱਨੀ ਸੌ ਨੱਬੇ 'ਚ। ਜਦੋਂ ਦੁਬਾਰੇ ਉਹ ਹੁਣ ਅੱਜ ਦੇ ਘੜੀ ਉਹਨਾਂ ਦਾ ਰੇਟ ਚੈੱਕ ਕਰਦੇ ਆ ਤਾਂ ਉਹਨਾਂ ਸ਼ੇਅਰਾਂ ਦੀ ਗਿਣਤੀ ਜਿਹੜੀ ਅੱਸੀ ਕਰੋੜ ਰੁਪਈਆ ਬਣ ਜਾਂਦੀ ਹੈ। ਤਾਂ ਇਹ ਸੀ ਇਹਨਾਂ ਦੀ ਕਿਸਮਤ। ਇੰਨੇ ਸਾਲ ਸਰਟੀਫਿਕੇਟ ਹੈ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਹੀ ਪਏ ਰਹੇ। ਮਿਹਨਤ ਦੀ ਕਮਾਈ ਨਾਲ ਲੱਖ ਰੁਪਈਆ ਜੋੜਿਆ ਸੀ, ਸ਼ੇਅਰ ਖਰੀਦ ਲਏ ਪਰ ਭੁੱਲ ਗਏ। ਪਰ ਇਹਨਾਂ ਦੀ ਕਿਸਮਤ ਦੇ ਵਿੱਚ ਇਹ ਮੁਨਾਫਾ ਜਿਹੜਾ ਲਿਖਿਆ ਸੀ, ਪੈਂਤੀ ਸਾਲਾਂ ਬਾਅਦ ਵੀ ਉਹ ਡਾਕੂਮੈਂਟ ਆ ਜਿਹੜੇ ਇੱਥੇ ਆ ਗਏ। ਨਹੀਂ ਅਕਸਰ ਆਪਾਂ ਘਰੇ ਕਿੰਨੀ ਕੁ ਗੌਰ ਕਰਦੇ ਹਾਂ, ਸਾਫ਼ ਸਫਾਈ ਦੌਰਾਨ ਕਿੰਨੇ ਹੀ ਆਪਣੇ ਕਾਗਜ਼ ਰੱਦੀ ਇਕੱਠੀ ਹੋ ਜਾਂਦੀ ਹੈ, ਆਪਾਂ ਐਵੇਂ ਸੁੱਟ ਦਿੰਦੇ ਹਾਂ। ਜੇ ਕੋਈ ਪਿੰਡਾਂ ਦੇ ਵਿੱਚ ਹੁੰਦਾ ਉਹ ਚੁੱਲ੍ਹੇ ਦੇ ਵਿੱਚ ਅੱਗ ਮਚਾ ਲੈਂਦੇ ਆ। ਤਾਂ ਇਹ ਇਹਨਾਂ ਦੀ ਕਿਸਮਤ ਸੀ, ਕਿਸਮਤ ਨੇ ਦਰਵਾਜ਼ਾ ਖੋਲ੍ਹਤਾ ਤਾਂ ਅੱਜ ਇਹ ਜਿਹੜੇ ਕਰੋੜਪਤੀ ਬਣ ਗਏ, ਰਾਤੋਂ ਰਾਤ ਅੱਸੀ ਕਰੋੜ ਰੁਪਈਏ ਦੇ ਜਿਹੜੇ ਮਾਲਕ ਬਣ ਗਏ ਇੱਕ ਲੱਖ ਦਾ ਨਿਵੇਸ਼ ਕਰਕੇ। ਤਾਂ ਇਹ ਹੁੰਦੀ ਹੈ ਕਿਸਮਤ, ਤੇ ਜੋ ਤੁਹਾਡੇ ਹਿੱਸੇ ਲਿਖਿਆ, ਜੋ ਤੁਹਾਡੀ ਕਿਸਮਤ ਦੇ ਵਿੱਚ ਹੈਗਾ ਉਹ ਤੁਹਾਨੂੰ ਮਿਲੂਗਾ। ਜੋ ਤੁਹਾਡੀ ਕਿਸਮਤ ਦੇ ਵਿੱਚ ਹੈ ਹੀ ਨਹੀਂ, ਉਹ ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਤੁਹਾਨੂੰ ਨਹੀਂ ਮਿਲਦਾ। ਤਾਂ ਇਹ ਸੀਗੀ ਇੱਕ ਲੱਖ ਦੇ ਸ਼ੇਅਰ ਖਰੀਦਣ ਤੇ ਅੱਸੀ ਕਰੋੜ ਰੁਪਏ ਦਾ ਮਾਲਕ ਬਣਨ ਦੀ ਕਹਾਣੀ।